ਕਰਦੇ ਹਾਂ। Bathinda ਦੇ ਪਿੰਡ ਹਰ ਰਾਏਪੁਰ ਦੇ ਵਿੱਚ ਗੁਰਦੁਆਰੇ ਦੀ ਕਮੇਟੀ ਨੂੰ ਲੈ ਕੇ ਵਿਵਾਦ ਹੋਇਆ ਹੈ। ਪਿੰਡ ਵਾਸੀਆਂ ਦੇ ਵੱਲੋਂ SGPC ਦੀ ਸਰਪ੍ਰਸਤੀ ਦਾ ਵਿਰੋਧ ਕੀਤਾ ਗਿਆ ਹੈ। ਰੋਸ ਦੇ ਵਜੋਂ ਪਿੰਡ ਵਾਸੀਆਂ ਨੇ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਨਹੀਂ ਚਾਹੁੰਦੇ ਕਿ SGPC ਸਾਡੇ ਗੁਰੂ ਘਰ ਦਾ ਪ੍ਰਬੰਧ ਵੇਖੇ। ਇਹ ਪਿੰਡ ਵਾਸੀਆਂ ਦਾ ਕਹਿਣਾ ਹੈ। ਪਿੰਡ ਦੀ ਕਮੇਟੀ ਹੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਕਰੇਗੀ ਔਰ ਮੰਗ ਨੂੰ ਰੱਖਦੇ ਹੋਏ ਪ੍ਰਦਰਸ਼ਨ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਨੈਸ਼ਨਲ ਹਾਈਵੇ Bathinda ਦਾ ਜਾਮ ਕਰ ਦਿੱਤਾ ਗਿਆ ਹੈ। ਨੈਸ਼ਨਲ ਹਾਈਵੇ ਦਾ ਮਤਲਬ ਅੰਦਾਜ਼ਾ ਅਸੀਂ ਲਗਾ ਸਕਦੇ ਹਾਂ, ਵੱਡੇ ਪੱਧਰ ਤੇ ਜਿਹੜਾ ਹੈ ਪ੍ਰਭਾਵਿਤ ਹੋਏਗਾ ਇਸ ਵੇਲੇ ਪੂਰਾ ਟ੍ਰੈਫਿਕ, ਯਾਨੀ ਕਿ ਗੱਡੀਆਂ ਦੀਆਂ ਕਤਾਰਾਂ ਜਿਹੜੀਆਂ ਨੇ ਉਹ ਲੰਮੀਆਂ ਲੱਗ ਜਾਣਗੀਆਂ ਜਾਂ ਫਿਰ ਜਿਹੜੇ ਰਾਹਗੀਰ ਨੇ ਉਹ ਪਿੰਡਾਂ 'ਚੋਂ ਹੋ ਕੇ ਗੁਜ਼ਰਨਗੇ ਤਾਂ ਵੱਡੇ ਪੱਧਰ ਤੇ ਖੱਜਲ ਖੁਆਰੀ ਹੋਏਗੀ, ਕਿਉਂਕਿ ਅਸੀਂ ਲਗਾਤਾਰ ਵੇਖਦੇ ਆਉਂਦੇ ਹਾਂ ਪਿਛਲੇ ਸਮਿਆਂ ਤੋਂ, ਜਦੋਂ ਤੋਂ ਇਹ ਨੈਸ਼ਨਲ ਹਾਈਵੇ ਇਸ ਤਰੀਕੇ ਜਾਮ ਹੁੰਦਾ ਹੈ, ਬਹੁਤ ਭਾਰੀ ਪਰੇਸ਼ਾਨੀ ਲੋਕਾਂ ਨੂੰ ਹੁੰਦੀ ਹੈ।
ਇਹ ਗੁਰਦੁਆਰੇ ਦੇ ਸੰਬੰਧ ਵਿੱਚ ਹੈਗਾ। ਉਹਨਾਂ ਹੈਗਾ ਜਿਹੜਾ ਗੁਰਦੁਆਰੇ ਦੇ ਸ਼੍ਰੋਮਣੀ ਕਮੇਟੀ ਦਾ ਕੰਟਰੋਲ ਹੈ, ਪਰੰਤੂ ਜਿਹੜੇ ਆਲੇ ਦੁਆਲੇ ਦੇ ਸੱਤ ਅੱਠ ਪਿੰਡਾਂ ਨੇ, ਪੰਚਾਇਤਾਂ ਨੇ, ਉਹ ਕਹਿੰਦੇ ਵੀ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦਾ ਕੰਟਰੋਲ ਲੋਕਲ ਕਮੇਟੀ ਬਣਾ ਕੇ ਇਹਨਾਂ ਨੂੰ ਦਿੱਤਾ ਜਾਵੇ।
ਇਹ ਇਤਿਹਾਸਕ ਗੁਰੂ ਘਰ ਆ ਜੀ। ਇਸ ਦੀ ਨਾ ਅੱਜ ਤੋਂ ਦੋ ਸਾਲ ਪਹਿਲਾਂ ਪੈਂਤੀ ਬੰਦਿਆਂ ਦੀ ਕਮੇਟੀ ਬਣੀ ਸੀ ਪੰਚਾਇਤ ਦੇ ਤੇ ਪਿੰਡ ਦੇ ਸਹਿਯੋਗ ਨਾਲ।
ਠੀਕ ਹੈ ਜੀ।
ਉਹਦੇ ਵਿੱਚੋਂ ਜੀ ਤਕਰੀਬਨ ਪੰਦਰਾਂ ਕੁ ਮੈਂ- ਮੈਂਬਰ ਨਾ ਉੱਥੇ SGPC ਨੂੰ ਲਿਖ ਕੇ ਦੇ ਆਏ ਵੀ ਜੋ ਸਾਡੇ ਗੁਰਦੁਆਰਾ ਜੰਡ ਸਾਹਿਬ ਦਾ ਪ੍ਰਬੰਧ ਹੈ ਵੀ ਅਸੀਂ ਠੀਕ ਤਰ੍ਹਾਂ ਚਲਾ ਨਹੀਂ ਸਕਦੇ, ਵੀ ਹੁਣ ਇਸ ਤੋਂ ਬਾਅਦ ਵੀ ਸਾਡੀ ਇਸ ਦਾ ਪ੍ਰਬੰਧ SGPC ਸਾਂਭੇ।
ਤੇ ਹੁਣ ਅੱਗੇ ਵਾਸਤੇ ਤੁਹਾਡਾ ਕੀ ਰਸਤਾ ਅਪਣਾਇਆ ਗਿਆ?
ਇਹ ਸਾਡੇ ਜੀ ਸਾਰੀ ਪੰਚਾਇਤ ਆ, ਸਾਰਾ ਨਗਰ ਹੈ, ਉਹ ਇਹ ਚਾਹੁੰਦਾ ਵੀ ਪਿੰਡ ਦੀ ਲੋਕਲ ਕਮੇਟੀ ਬਣੇ ਤੇ ਜਿਵੇਂ ਪ੍ਰਬੰਧ ਪਹਿਲਾਂ।
ਤਾਂ ਸੂਰਜ ਭਾਨ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸੂਰਜ, ਇੱਕ ਵੱਖਰੀ ਕਿਸਮ ਦਾ ਅਸੀਂ ਕਹਿ ਸਕਦੇ ਹਾਂ ਇਹ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਇਹ ਪਿੰਡ ਵਾਸੀ ਕਹਿ ਰਹੇ ਨੇ ਕਿ SGPC ਦੇ ਕੋਲ ਜਿਹੜਾ ਗੁਰਦੁਆਰੇ ਦਾ ਪ੍ਰਬੰਧ ਨਾ ਜਾਵੇ। ਵਜ੍ਹਾ ਕੀ ਸਾਹਮਣੇ ਆ ਰਹੀ ਹੈ?
ਦੇਖੋ, ਕਰੀਬ ਅੱਠ ਪਿੰਡ ਨੇ, ਅੱਠ ਪਿੰਡਾਂ ਦੀ ਸਰਬਸੰਮਤੀ ਦੇ ਨਾਲ ਕਮੇਟੀ ਬਣਦੀ ਸੀ ਔਰ ਉਹ ਜਿਹੜੀ ਕਮੇਟੀ ਸੀ ਉਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਵੇਖਦੀ ਸੀ। ਬੜੇ ਲੰਬੇ ਸਮੇਂ ਤੋਂ ਇਹ ਚੱਲਦਾ ਆ ਰਿਹਾ ਸੀ, ਪਰ ਪਿਛਲੇ ਦਿਨਾਂ ਦੇ ਵਿੱਚ ਕੀ ਹੋਇਆ, ਕੁਝ ਲੋਕਾਂ ਨੇ ਖੁਦ SGPC ਕੋਲੇ ਪਹੁੰਚ ਕੀਤੀ, ਕਿਹਾ ਕਿ ਤੁਸੀਂ ਇਸ ਗੁਰਦੁਆਰੇ ਨੂੰ ਹੈਂਡਓਵਰ ਕਰ ਲਓ, ਤੁਸੀਂ ਅੱਗੇ ਤੋਂ ਗੁਰਦੁਆਰੇ ਨੂੰ ਸੰਭਾਲੋ। ਪਰ ਇਹੀ ਪਿੰਡ ਵਾਲੇ ਕਹਿ ਰਹੇ ਆ ਕਿ ਜ਼ਿਆਦਾ ਲੋਕਾਂ ਦੀ ਰਾਏ ਨਹੀਂ ਲਈ ਗਈ। ਇਸੇ ਕਰਕੇ ਜਦੋਂ SGPC ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਤਾਂ ਇਸੇ ਚੀਜ਼ ਨੂੰ ਲੈ ਕੇ ਪਿੰਡ ਦੇ ਲੋਕ ਸੀ ਗੁੱਸੇ ਦੇ ਵਿੱਚ ਆ ਗਏ ਤੇ ਉਸ ਤੋਂ ਬਾਅਦ ਸੜਕ ਨੂੰ ਜਾਮ ਕਰ ਦਿੱਤਾ। ਹਾਲਾਂਕਿ ਪੁਲਿਸ ਦੇ ਡੀਐਸਪੀ ਉੱਥੇ ਪਹੁੰਚੇ, ਹੋਰ ਅਧਿਕਾਰੀ ਉੱਥੇ ਪਹੁੰਚੇ। ਸੱਤ ਦਿਨਾਂ ਦਾ ਸਮਾਂ ਹੈ ਜਿਹੜਾ ਉਹ ਇੱਕ ਵਾਰ ਹੋਲਡ ਕਰ ਲਿਆ ਗਿਆ ਹੈ ਕਿ ਵਿੱਚ ਬਚਾਅ ਦਾ ਕੋਈ ਰਸਤਾ ਕੱਢਿਆ ਜਾਏਗਾ, ਕਿਉਂਕਿ ਜਿਹੜੇ ਅੱਠ ਪਿੰਡ ਨੇ, ਅੱਠ ਪਿੰਡਾਂ ਵਾਲੇ ਲੋਕ ਇਹੀ ਕਹਿ ਰਹੇ ਨੇ ਕਿ ਸਾਡੀ ਦੁਬਾਰਾ ਤੋਂ ਅੱਠ ਪਿੰਡਾਂ ਦੀ ਸਰਬਸੰਮਤੀ ਦੇ ਨਾਲ ਕਮੇਟੀ ਬਣੇਗੀ, ਉਹ ਕਮੇਟੀ ਹੀ ਗੁਰਦੁਆਰੇ ਦਾ ਕੰਮਕਾਜ ਦੇਖੇਗੀ। ਅਸੀਂ ਇਸ ਗੁਰਦੁਆਰਾ ਜਿਹੜਾ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਇਸ ਨੂੰ SGPC ਦੇ ਅੰਡਰ ਨਹੀਂ ਕਰਨਾ। ਇਸੇ ਚੀਜ਼ ਨੂੰ ਲੈ ਕੇ ਜਿਹੜਾ ਰੇੜਕਾ ਸੀ ਇਹਨਾਂ ਦਾ ਚੱਲ ਰਿਹਾ ਸੀ। ਫਿਲਹਾਲ ਸੱਤ ਦਿਨਾਂ ਦੇ ਲਈ ਟਾਈਮ ਹੈ ਜਿਹੜਾ ਉਹ ਕਿਤੇ ਨਾ ਕਿਤੇ ਨਿਸ਼ਚਿਤ ਕਰ ਦਿੱਤਾ ਗਿਆ। ਸੱਤ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਗੱਲਬਾਤ ਅੱਗੇ ਸਾਹਮਣੇ ਆਉਂਦੀ ਹੈ ਕਿ SGPC ਦੁਬਾਰਾ ਤੋਂ ਇਸ ਗੁਰਦੁਆਰਾ ਸਾਹਿਬ ਦੀ ਸੰਭਾਲ ਦੇ ਲਈ ਇੱਥੇ ਪਹੁੰਚਣਗੇ ਜੇ SGPC ਇਸ ਚੀਜ਼ ਨੂੰ ਲੈ ਕੇ ਪਿੱਛੇ ਹਟੇ, ਕਿਉਂਕਿ ਕਿਤੇ ਨਾ ਕਿਤੇ ਪਿੰਡ ਦਾ ਇਕੱਠ ਹੁੰਦਾ ਹੈ, ਅੱਠ ਪਿੰਡਾਂ ਦੀ ਸੰਗਤ ਹੈ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਉਹਨਾਂ ਦਾ ਆਪਦਾ ਫੈਸਲਾ ਹੈ, ਕਿਉਂਕਿ ਲੰਬੇ ਸਮੇਂ ਤੋਂ ਜਿਹੜੀ ਪਿੰਡਾਂ ਦੀ ਸੰਗਤ ਸੀ ਉਹਨਾਂ ਦੀ ਕਮੇਟੀ ਇਸ ਗੁਰਦੁਆਰਾ ਸਾਹਿਬ ਨੂੰ ਵੇਖਦੀ ਸੀ।
ਹੂੰ
ਫਿਲਹਾਲ ਅੱਠ ਦਿਨ ਦਾ ਸਮਾਂ ਜਿਹੜਾ ਦੇ ਦਿੱਤਾ ਗਿਆ, ਜਿਹੜੇ ਪੁਲਿਸ ਦੇ ਅਧਿਕਾਰੀਆਂ ਨੇ ਜਿਹੜਾ ਹੁਣੇ ਇਨਫੋਰਮੇਸ਼ਨ ਦਿੱਤੀ ਹੈ।
ਹੂੰ ਸੂਰਜ, ਨੈਸ਼ਨਲ ਹਾਈਵੇ ਖਾਲੀ ਕਰ ਦਿੱਤਾ ਹੈ?
ਬਿਲਕੁਲ ਜੀ ਬਿਲਕੁਲ, ਘੰਟਾ ਅੱਧਾ ਘੰਟਾ ਪਹਿਲਾਂ ਜਿਹੜਾ ਨੈਸ਼ਨਲ ਹਾਈਵੇ ਤੋਂ ਲੋਕਾਂ ਨੂੰ ਉਠਾ ਦਿੱਤਾ, ਕਿਉਂਕਿ ਪੁਲਿਸ ਦੇ ਵੱਡੇ ਅਧਿਕਾਰੀ ਉੱਥੇ ਪਹੁੰਚੇ ਸੀ, ਸਿਵਲ ਦੇ ਅਫਸਰ ਉੱਥੇ ਪਹੁੰਚੇ ਸੀ, ਕਿਉਂਕਿ ਲੋਕਾਂ ਨੂੰ ਦਿੱਕਤ ਸੀ ਜਿਹੜੀ ਜ਼ਾਹਰ ਤੌਰ ਤੇ ਹੋ ਗਈ ਸੀ ਔਰ ਇੱਕ ਪਾਸੇ ਜਿਹੜਾ ਮਾਮਲਾ ਸੀ ਉਹ ਕਿਤੇ ਨਾ ਕਿਤੇ ਧਾਰਮਿਕ ਸੀਗਾ, ਤਾਂ ਕਰਕੇ ਲੋਕਾਂ ਨੂੰ ਸਮਝਾਇਆ, ਸਮਝਾਉਣ ਤੋਂ ਬਾਅਦ ਰੋਡ ਹੈ ਜਿਹੜਾ ਉਹ ਫਿਲਹਾਲ ਖਾਲੀ ਕਰ ਦਿੱਤਾ ਗਿਆ ਜੀ।
ਹੂੰ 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 ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਇਸ ਵੇਲੇ ਨੈਸ਼ਨਲ ਹਾਈਵੇ ਜਿਹੜਾ ਹੈ ਉਹ ਜਾਮ ਕੀਤਾ ਹੋਇਆ ਸੀ, ਜੋ ਉਸ ਨੂੰ ਖਾਲੀ ਕਰਾਇਆ ਗਿਆ, ਪਰ ਸੱਤ ਦਿਨ ਦਾ ਸਮਾਂ ਦਿੱਤਾ।